ਲੋ ਵੀ ਦੋਸਤੋ, sonalika ਸੱਠ ਵਗਦਾ ਦਿਖਾ ਦਈਏ ਲਾਈਵ ਡੀ I। ਲਓ ਵੀ ਟਰੈਕਟਰ ਪੂਰਾ ਸਾਂਭ ਕੇ ਚਲਾਇਆ ਕਿਸੇ ਨੇ ਵੀਰ ਨੇ, ਆਪਾਂ ਲਿਆਂਦਾ ਵੇਚਣ ਲਈ ਤੇ ਟਰੈਕਟਰ ਸੇਲ ਕਰ ਦੇਣਾ। ਮਾਡਲ ਦੋ ਹਜ਼ਾਰ ਦਸ ਤੇ ਚਾਰੇ ਟਾਇਰ ਬੀਕੇਟੀ ਦੇ ਆ ਇਹਦੇ, ਸਾਂਭ ਕੇ ਚਲਾਇਆ ਵੇਖੋ ਜੀ, ਐ ਮਲਾਈਆਂ ਨੂੰ ਗੇਅਰ ਪੈਂਦੇ ਆ। ਰੰਗ ਰੁੰਗ ਵੀ ਚੰਗਾ ਸੋਹਣਾ। ਪ੍ਰਾਈਜ਼ ਇਹਦਾ ਹੈਗਾ ਜੀ ਤਿੰਨ ਲੱਖ ਤੀਹ ਹਜ਼ਾਰ ਰੁਪਈਆ। ਪਿੰਡ ਭਿੰਡਰ 'ਚ ਖੜਾ ਇਹ ਟਰੈਕਟਰ। ਧੰਨਵਾਦ ਧੰਨਵਾਦ ਵੀਰ ਜੀ। ਪ੍ਰਭ ਵੀਰ ਦਾ ਮੈਸੇਜ ਆ ਗਿਆ। ਹਾਂਜੀ ਵੀਰ ਜੀ, ਕੀ ਹਾਲ ਆ?
ਉਹ ਜਿੰਨੇ ਵੀਡੀਓ ਵੇਖਦੇ ਆ
ਤੇ ਕਿੱਦਾਂ ਦੇ ਦੇਣਾ ਫਿਰ ਟਰੈਕਟਰ?
ਨਾ ਜਦੋਂ ਵੀਰ ਆਊ ਕੋਈ ਲਾਗੇ ਕੇ
ਬੜਾ ਘਟਾ ਡਾਇਆ ਅੱਜ,
ਬਾਪੇ ਰੋਟੀ ਦਿੰਦਾ ਤੇ ਮੈਂ ਥੋੜਾ ਟਾਇਆ, ਮੈਂ ਕਿਹੜਾ ਫੂਕਾ ਮਾਰਦਾ।
ਪਾਣੀ ਤੇ ਰੋਕ ਲੈਣਾ ਥੋੜਾ ਬਹੁਤਾ
ਕੋਈ ਨਹੀਂ, ਰੱਬ ਨੂੰ ਕਹਿੰਦੇ ਆ, ਕੋਈ ਪਤਾ ਥੋੜਾ ਵਾ।
ਹੈਂ। ਹਾਂ ਆ ਵੇਖ ਲਓ,
ਇਹ ਮਾੜੀ ਮੋਟੀ ਭਾਫ ਵਾਹ ਹੀ ਵਿੱਚੋਂ ਚਾਰ ਪੰਜ ਵਾਹ ਪਈਆਂ
ਠੀਕ ਆ, ਕੋਈ ਭਾਅ ਭੂਹ ਨਹੀਂ ਮਾਰਦਾ ਹੈ।
ਕੁਛ ਨਹੀਂ। ਤੇ ਬਾਕੀ ਇਹ ਆ ਵੀ ਇਹ ਅਲੱਗ ਅਲੱਗ ਹੁੰਦਾ ਇੰਜਣਾਂ ਦਾ ਹਿਸਾਬ।
ਠੀਕ ਆ
ਕਈਆਂ ਦੇ ਜਿੱਥੇ ਅੱਗ ਬਾਲਣੀ ਨਾ ਧੂੰਆਂ ਨਿਕਲਣਾ ਹੀ ਆ।
ਠੀਕ ਆ,
ਕਈ ਵਾਰ ਹੁੰਦਾ ਨਾ ਬੰਦੇ ਦੇ ਤੇ ਬਲੋ ਉਹ ਜਾਂਦੀ ਆ ਜਿਹੜੇ ਛਿੱਟੇ ਮਾਰੇ।
ਠੀਕ ਆ।
ਹਾਂ, ਕਿਉਂਕਿ ਇੰਨਾ ਕਿ ਚਲੋ ਧੱਕੇ ਧੁੱਕੇ ਖਾ ਗਏ, ਇੰਨਾ ਤਜਰਬਾ ਆ ਗਿਆ ਵਾ।
ਚਲੋ ਤਜਰਬਾ ਇਕੱਠਾ ਕਰਨਾ ਬਹੁਤ ਵੱਡੀ ਗੱਲ ਹੁੰਦੀ ਆ।
ਇਕੱਠਾ ਕਰਨਾ ਤੇ ਸਾਂਭ ਕੇ ਰੱਖਣਾ, ਇਹ ਚੀਜ਼ਾਂ ਯਾਦ ਧਿਆਨ 'ਚ ਰੱਖਣੀਆਂ।
ਕਈ ਇਕੱਠਾ ਕਰਕੇ ਵੰਡਦੇ ਵੀ ਆ।
ਚਲੋ ਜਿੰਨਾ ਕੁ ਹੈ, ਜੇ ਵੰਡਿਆ ਵੀ ਜਾਵੇ ਵਾਧਾ ਹੀ ਆ।
ਵਾਧਾ ਵਾ, ਵਾਧਾ ਵਾ ਕੀ।
ਹੈਂ,
ਤੇ ਟਾਇਰ ਕਿੰਨੇ ਪੈਸੇ ਇਹਦੇ?
ਟਾਇਰ ਚਾਰੇ ਬੀਕੇਟੀ ਦੇ ਆ
ਟਾਇਰ ਵੇਖ ਲਓ ਜੀ।
ਤੇ ਪਝੱਤਰ ਤੋਂ ਅੱਸੀ ਪੈਸੇ।
ਪੰਜ ਸੌ ਪਝੱਤਰ ਵੇਚ ਗਿਆ।
ਪੰਜ ਸੌ ਪਝੱਤਰ ਵੇਚ ਗਿਆ, ਪੰਜ ਸੌ ਪਝੱਤਰ ਦੋ ਹੀ ਉਹ ਵੀ ਵਿਕ ਗਏ ਆ।
ਅੱਛਾ, ਆਹ ਵੇਖੋ ਜੀ, ਬੀ ਕੇ ਟੀ ਦੇ ਟਾਇਰ ਆ, ਪਝੱਤਰ ਪੈਸੇ।
ਹਾਂਜੀ,
ਓਰੀਜਨਲ ਟਰੈਕਟਰ ਸਾਰਾ ਵੀਰ ਜੀ।
ਸਾਰਾ ਕੁਝ ਓਰੀਜਨਲ, ਟੌਪ ਲਿੰਕ ਫੱਟੀ ਨਾਲ ਦਵਾਂਗੇ।
ਹਾਂ, ਮੁੱਲ ਦੱਸ ਦੇ।
ਹਾਂਜੀ, ਮੁੱਲ ਪੁੱਛਣ ਵਾਲਿਆਂ ਵਾਸਤੇ ਸਾਢੇ ਤਿੰਨ,
ਹਾਂ,
ਤਿੰਨ ਲੱਖ ਤੇ ਤੀਹ ਹਜ਼ਾਰ ਰੁਪਏ ਦਾ ਦਵਾਂਗੇ,
ਲਾਈਵ ਚੱਲਣ ਡਿਆ ਏ,
ਪੱਚੀ ਦਾ ਦੇ ਦਾਂਗੇ।
ਲਾਈਵ ਵੇਖ ਕੇ ਆ ਗਿਆ ਜਿਹੜਾ।
ਹਾਂ, ਪੂਰੀ ਵੀਡੀਓ ਸੁਣ ਕੇ, ਕੋਈ ਵੀ ਵੀਡੀਓ ਵੇਖਦੇ ਨਾ, ਕਿਸੇ ਨੂੰ ਵੀ ਫੋਨ ਲਾਉਨੇ ਆ, ਪੂਰੀ ਵੀਡੀਓ ਸੁਣ ਕੇ।
ਠੀਕ ਆ। ਹਾਂ,
ਕਈ ਵਾਰ ਅਸੀਂ ਵੀਡੀਓ 'ਚ ਟਰੈਕਟਰ ਉਹ ਪਾਏ ਵੀ ਨਹੀਂ ਆ, ਤੇ ਜਿਹੜੇ ਭੈਣ ਭਰਾ ਆਂਦੇ ਵੀ ਉਹ ਟਰੈਕਟਰ ਦੀ ਅਸੀਂ ਵੀਡੀਓ ਵੇਖੀ ਸੀ, ਪਤਾ ਨਹੀਂ ਆ ਧਿਆਨ ਨਹੀਂ ਦਿੰਦੇ, ਕਿਉਂਕਿ ਕੁਛ ਵੀ
ਅੱਛਾ, ਠੀਕ ਆ। ਉਹ ਕਈ ਵਾਰ ਵੀਡੀਓ ਗਾਂਹ ਦੀ ਗਾਂਹ ਸ਼ੇਅਰ ਕੀਤੀ ਹੁੰਦੀ ਕਿਸੇ ਨੇ, ਨੰਬਰ ਕਿਸੇ ਦਾ, ਵੀਡੀਓ ਕਿਸੇ ਦੀ ਹੁੰਦੀ, ਨੰਬਰ ਤੁਹਾਡਾ ਚੱਲ ਜਾਂਦਾ ਵਾ।
ਆ ਪਤਾ ਨਹੀਂ ਕੀ ਹਿਸਾਬ ਕਿਤਾਬ ਆ। ਕਈ ਵਾਰ ਵੀਰਾਂ ਨੇ ਵੀਡੀਓ ਨਹੀਂ ਪਤਾ ਨਹੀਂ ਵੇਖੀ ਹੁੰਦੀ, ਤੇ ਕਈ ਵਾਰ ਉਹ ਟਰੈਕਟਰ ਹਟਕਾਉਂਦੇ ਵੀ ਨਹੀਂ ਜਿਹਨਾਂ ਵੀ ਵੀਰ ਪੁੱਛਦੇ ਆ ਵੀ ਤੁਹਾਡੀ ਆਹ ਟਰੈਕਟਰ ਦੀ ਵੀਡੀਓ ਵੇਖੀ ਆ।
ਠੀਕ ਆ।
ਹਾਂ, ਇਕਾਨਵੇਂ ਇੱਕ ਛਪੰਜਾ ਸੰਤਾਲੀ ਸੱਤ ਸਤਾਸੀ ਸੰਗਰੂਰ ਦਾ ਨੰਬਰ ਆ, ਪੀ ਪੀ ਤੇਰਾਂ।
ਫੋਨ ਨੰਬਰ ਇੱਕ ਵਾਰ ਦੱਸ ਦਿਓ ਆਪਣਾ। ਠੀਕ ਆ।
ਇਹ ਤਾਂ ਦੱਸਦੇ ਆ ਵੀ ਬਾਕੀ ਇਹ ਆ ਵੀ ਵੀਰਾਂ ਨੂੰ ਪਤਾ ਲੱਗ ਜੇ, ਕਈ ਵਾਰ ਉਧਰ ਦਾ ਬੰਦਾ ਇਹ ਟਰੈਕਟਰ ਮੰਗ ਲੈਂਦਾ।
ਹੂੰ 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 ਸਾਫ ਸੁਥਰਾ,
ਟਰੈਕਟਰ ਪੂਰਾ ਸਾਫ਼ ਆ, ਸੁੱਕਾ ਪਿਆ, ਤੇ ਆਹ ਵੇਖੋ ਸਮਝਦਾਰ ਬੰਦੇ ਨੇ, ਤੁਹਾਡੇ ਵਰਗੇ ਨੇ ਟਰੈਕਟਰ ਚਲਾਇਆ ਲੱਗਦਾ।
ਸੀ ਸੀਲ ਸੀਲ ਅਜੇ ਨਾਲ ਹੀ ਆ ਹਨਾ, ਰੇਸ ਵਾਲੀ ਸੀਲ ਜਿਹੜੀ ਹੁੰਦੀ ਹੈ।
ਹਾਂ, ਨਾਲ ਹੀ ਆ ਪੰਪ ਦੀ ਜਿਹੜੀ ਆ, ਇਹ ਅਜੇ ਤੱਕ ਕੋਈ ਛੇੜਛਾੜ ਨਹੀਂ ਹੋਈ।
ਹਾਂ, ਠੀਕ ਆ।
ਬਾਕੀ ਚਲਾਵੇ ਦਾ ਟਰੈਕਟਰ ਬਹੁਤ ਜ਼ਿਆਦਾ ਸੋਹਣਾ।
ਸੋਹਣਾ ਉਹ ਉਹ ਤੇ ਉਹ ਉਹਨੂੰ ਹੀ ਪਤਾ ਲੱਗਣਾ ਜਿਹੜਾ ਆ ਕੇ ਚਲਾਊਗਾ ਹਨਾ।
ਹਾਂ, ਜਿਹੜਾ ਆ ਕੇ ਚਲਾਊਗਾ ਉਹਨੂੰ ਪਤਾ ਲੱਗਣਾ। ਕਮੈਂਟਾਂ ਵਾਲਿਆਂ ਨੇ ਤਾਂ ਬਹੁਤ ਕੁਛ ਵੀਰਾਂ ਨੇ, ਉਹ ਵੀ ਉਹਨਾਂ ਦਾ ਧੰਨਵਾਦ,
ਉਹ ਬਹੁਤ ਵੱਡਾ ਹੌਸਲਾ ਦਿੰਦੇ ਆ।
ਉਹ ਹੌਸਲਾ ਸਾਨੂੰ ਹੌਸਲਾ ਦਿੰਦੇ ਆ, ਕੁਛ ਨਾ ਕੁਛ ਉਹਨਾਂ ਦੀਆਂ ਗੱਲਾਂ ਕਈਆਂ ਬੋਲੀ ਬੋਲੀ ਦੀਆਂ। ਅੱਜ ਹੁਣ ਭਰਾ ਆਏ ਤੇ ਆਂਦੇ ਕਿਤੇ ਇਹ ਨਾ ਕਹਿ ਦਿਓ ਵੀ ਚਾਹ ਪਾਣੀ, ਮਤਲਬ ਆਂਦਾ ਨਿੰਬੂ ਪਾਣੀ ਪਿਆ ਤੁਸੀਂ, ਬਾਅਦ ਚ ਉਹ ਗੱਲ ਨਾ ਹੋਵੇ, ਸੌਦਾ ਨਾ ਹੋਵੇ। ਉਹ ਮੈਂ ਕਿਹਾ ਸੌਦਾ ਹੋਵੇ ਜਾਂ ਨਾ ਹੋਵੇ, ਉਹ ਗੱਲ ਮੈਂ ਕਿਹਾ ਬਾਅਦ ਚ ਦੀ ਆ, ਕਿਉਂਕਿ ਜਿਹੜਾ ਬੰਦਾ ਆ ਗਿਆ ਘਰ ਚੱਲ ਕੇ ਆ ਗਿਆ, ਉਹਨੂੰ ਚਾਹ ਪਾਣੀ ਜਾਂ ਕੁਛ ਵੀ ਆ, ਸੌਦਾ ਹੋਣ ਦੀਆਂ ਗੱਲਾਂ ਬਾਅਦ ਚ ਨੇ, ਉਹ ਕਿਸਮਤ ਤੇ ਹੁੰਦੇ ਆ।
ਠੀਕ ਠੀਕ ਆ, ਠੀਕ ਆ। ਜੀ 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 ਬਿਲਕੁਲ ਬਿਲਕੁਲ, ਸੌਦਾ ਹੀ ਕਰਮਾਂ ਦੇ ਆ ਜੀ।
ਹਾਂ, ਸੌਦੇ ਕਰਮਾਂ ਦੇ ਆ। ਤੇ ਬਾਕੀ ਟਰੈਕਟਰ ਸਾਰਾ ਓਰੀਜਨਲ ਆ, ਸਾਫ ਸੁਥਰਾ ਵਾ, ਤੇ ਕੋਈ ਲੀਕਿੰਗ ਨਹੀਂ ਆ, ਕੁਛ ਨਹੀਂ ਆ।
ਹੂੰ, ਠੀਕ ਆ।
ਤੇ ਟਰੈਕਟਰ ਦੇ ਲਾਗੇ ਆਉਂਗੇ ਤੇ ਟਰੈਕਟਰ ਆਊਗਾ ਪਸੰਦ।
ਚਲੋ
ਸਾਈਡ ਗੇਅਰ ਆ ਤੇ ਪਾਵਰ ਸਟੀਅਰਿੰਗ ਨਹੀਂ ਆ, ਤੇਲ 'ਚ ਬ੍ਰੇਕਾਂ ਵਾ।
ਠੀਕ ਆ।
ਦੋ ਹਜ਼ਾਰ ਦਸ ਮਾਡਲ ਆ,
ਤੇਲ ਚ ਬ੍ਰੇਕਾਂ ਵਾਲਾ। ਠੀਕ ਆ।
ਦੋ ਹਜ਼ਾਰ ਦਸ ਮਾਡਲ ਆ। ਤਾਂ ਵਾਰ-ਵਾਰ ਕਹੀਦਾ ਵੀ ਕਈ ਵਾਰਾਂ ਨਾ ਪਤਾ
ਜਿਹਨੇ ਵੱਡਾ ਟਰੈਕਟਰ ਲੈਣਾ, ਮੰਨ ਕੇ ਚੱਲੋ ਕਿ ਵੱਡਿਆਂ 'ਚ ਵੱਡਾ ਵਾ ਟਰੈਕਟਰ।
ਵੱਡਿਆਂ 'ਚ ਵੱਡਾ ਵਾ, ਇਹ ਵੀ ਆਪਣੀ ਮਾਰਕੀਟ ਦਾ ਰਾਜਾ ਵਾ,
ਠੀਕ ਆ।
ਬਾਕੀ ਪੰਜਾਬ 'ਚ ਬਣਦਾ ਵਾ, ਵੱਡੀ ਗੱਲ ਇਹ।
ਪੰਜਾਬ ਦਾ ਟਰੈਕਟਰ ਵਾ ਇਹ।
ਹਾਂ, ਪੰਜਾਬ 'ਚ ਬਣਦਾ, ਆਪਣੇ ਪੰਜਾਬ ਦਾ ਟਰੈਕਟਰ ਆ।
ਮੇਨ ਗੱਲ ਇਹ ਆ ਵੀ ਪੰਜਾਬ ਦਾ ਵਾ, ਆਪਣਾ ਵਾ, ਤਾਂਹੀਓ ਇਹਨੂੰ ਜ਼ਿਆਦਾ ਪਿਆਰ ਕਰਦੇ ਸਾਰੇ ਜਣੇ।
ਤੇ ਬਹੁਤ ਮਤਲਬ ਜਿਹਨੇ ਜਿਹੜੇ ਵੀਰ ਚਲਾਉਂਦੇ ਆ ਨਾ, ਉਹਨਾਂ ਨੂੰ ਪਤਾ ਇਹਦੇ ਬਾਰੇ।
ਜੀ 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 ਜੀ।
Sonalika ਸੱਠ D I, farm track ਨਹੀਂ ਆ ਵੀਰ, ਕਈ ਵਾਰ ਫਾਰਮ ਟਰੈਕ ਸਮਝ ਲੈਂਦੇ ਆ ਸੱਠ।
ਨਹੀਂ, ਸੋਨਾਲੀਕਾ ਗਿਆ ਉੱਤੇ ਲਿਖਿਆ ਆਉਂਦਾ Sonalika international ਟਰੈਕਟਰ ਆ।
ਸੋਨਾਲੀਕਾ ਡੀ I ਨਹੀਂ, ਕਈ ਵਾਰ ਸੱਠ ਹੀ ਸੁਣ ਲੈਂਦੇ ਨਾ ਜ਼ਿਆਦਾ, ਫਾਰਮ ਟਰੈਕ ਸੱਠ ਹੀ ਚੱਲਦਾ ਸੀ ਨਾ ਪਹਿਲਾਂ।
ਹਾਂਜੀ, ਬਿਲਕੁਲ ਬਿਲਕੁਲ।
ਹਾਂ,
ਠੀਕ ਹੈ, ਕਰਨੀ ਕੋਈ ਗੱਲਬਾਤ ਹੋਰ?
ਬਾਕੀ ਗੱਲਬਾਤ ਇਹ ਆ ਵੀ ਸੌਦਾ ਲਾਗੇ ਆ ਕੇ ਹੋਣਾ।
ਲੱਗ ਗਿਆ ਕਿ ਲੱਗ ਗਿਆ।
ਹਾਂ,
ਆ ਵੇਖੋ ਜੀ, ਬਾਕੀ ਟਾਇਰ ਟੂਰ ਬਾਕੀ ਸੋਹਣਾ ਵਾ, ਪਿੱਛੋਂ ਵੇਖ ਲਓ, ਕਿਤੇ ਕੋਈ ਤੇਲ ਤੂਲ ਨਹੀਂ, ਲੀਕ ਲੂਕ ਨਹੀਂ ਹੋਇਆ ਕਿਤੇ, ਐ ਸੋਹਣਾ ਸੁਨੱਖਾ।
ਕੋਈ ਟੁੱਟ ਭੱਜ ਨਹੀਂ ਹੈਗੀ, ਕੁਛ ਨਹੀਂ ਆ। ਤੇ ਬਾਕੀ ਇਹ ਵੀ ਇੱਕ ਗੱਲ ਆ, ਉਹਨਾਂ ਨੇ ਜਿਹਦੇ ਕੋਲ ਲਿਆਂਦਾ ਨਾ ਟਰੈਕਟਰ, ਐਡਰੈਸ ਵੀ ਦੇ ਦਾਂਗੇ ਜੇ ਪੁੱਛਣਾ ਹੋਵੇ, ਕੁਛ ਵੀ ਹੁੰਦਾ ਤਾਂ ਗੱਲ ਵੀ ਕਰਾ ਦਾਂਗੇ, ਕੋਈ ਗੱਲ ਨਹੀਂ ਆ।
ਹਾਂ, ਨਹੀਂ ਅਗਲੇ ਨਾਲ ਗੱਲ ਹੀ ਕਰਾ ਦਿਓਗੇ।
ਰੂਟਾਵੀਟਰ ਤੇ ਨਹੀਂ, ਉਹ ਰੂਟਾਵੀਟਰ ਵੀ ਨਹੀਂ ਪਾਇਆ ਨਾ,
ਉਹਨਾਂ ਰੂਟਾਵੇਟਰ ਪਾਇਆ ਹੀ ਨਹੀਂ ਇਹਦੇ ਮਗਰ, ਵੀ ਲੋਡ ਹੀ ਨਹੀਂ ਪਾਇਆ ਇੱਥੇ।
ਪਾਇਆ ਹੀ ਨਹੀਂ ਟਰੈਕਟਰ ਪਿੱਛੇ ਹੁਣ ਤੱਕ। ਹਾਂ, ਮਤਲਬ ਗਿਆਰਾਂ ਹਲਾਉਂਦੇ ਰਹੇ ਆ ਤੇ ਮਤਲਬ ਇੱਕ ਤਾਂ ਨਾ ਤੇਰਾਂ ਵੀ ਪਾਉਂਦੇ ਆ ਵੀਰ।
ਹਾਂ ਠੀਕ ਆ, ਸਹੀ ਆ ਜੀ।
ਹੂੰ।
ਬਾਕੀ ਸੋਹਣਾ ਸੁਨੱਖਾ, ਲਾਇਓ ਫੋਨ ਵੀਰ ਨੂੰ, ਕਰ ਲਿਓ ਗੱਲਬਾਤ, ਵੀਡੀਓ ਕਰ ਦਿਓ ਸ਼ੇਅਰ। ਧੰਨਵਾਦ ਜੀ।